ਇਜ਼ਰਾਈਲ ਅਤੇ ਈਰਾਨ ਵਿਚਕਾਰ ਚੱਲ ਰਹੀ ਟਕਰਾਹ ਦਾ ਹੁਣ ਤੱਕ ਭਾਰਤੀ ਕਾਰਪੋਰੇਟਾਂ ਦੇ ਵਿਸ਼ਵ ਵਪਾਰ ਤੇ ਕੋਈ ਖਾਸ ਪ੍ਰਭਾਵ ਨਹੀਂ ਪਿਆ ਹੈ। ਹਾਲਾਂਕਿ ਜੇਕਰ ਆਉਣ ਵਾਲੇ ਸਮੇਂ ਵਿੱਚ ਸਥਿਤੀ ਵਿਗੜਦੀ ਹੈ ਅਤੇ ਅਸਥਿਰਤਾ ਵੱਧਦੀ ਹੈ ਤਾਂ ਕੁਝ ਉਦਯੋਗ ਖੇਤਰ ਇਸ ਦੀ ਲਪੇਟ ਵਿੱਚ ਆ ਸਕਦੇ ਹਨ। ਹਾਲਾਂਕਿ ਇਹ ਪ੍ਰਭਾਵ ਵੱਖ-ਵੱਖ ਖੇਤਰਾਂ ਤੇ ਵੱਖਰਾ ਹੋਵੇਗਾ। ਭਾਰਤ ਦਾ ਇਜ਼ਰਾਈਲ ਅਤੇ ਈਰਾਨ ਨਾਲ ਬਹੁਤ ਸਿੱਧਾ ਵਪਾਰ ਨਹੀਂ ਹੈ। ਭਾਰਤ ਦਾ ਈਰਾਨ ਨੂੰ ਮੁੱਖ ਨਿਰਯਾਤ ਬਾਸਮਤੀ ਚੌਲ ਹੈ ਜਦੋਂ ਕਿ ਇਜ਼ਰਾਈਲ ਨਾਲ ਕਈ ਤਰ੍ਹਾਂ ਦੇ ਸਾਮਾਨ ਦਾ ਵਪਾਰ ਹੁੰਦਾ ਹੈ। ਇਹਨਾਂ ਵਿੱਚ ਖਾਦ ਹੀਰੇ ਅਤੇ ਬਿਜਲੀ ਉਪਕਰਨ ਸ਼ਾਮਿਲ ਹਨ ਵਿਸ਼ੇਸ਼ਰ ਸਾਇਨ ਪੇਂਟ ਹਵਾਬਾਜ਼ੀ ਅਤੇ ਟਾਇਰ ਖੇਤਰ ਵੀ ਇਸ ਦਾ ਪ੍ਰਭਾਵ ਮਹਿਸੂਸ ਕਰ ਸਕਦੇ ਹਨ ਖਾਦ ਅਤੇ ਹੀਰੇ ਵਰਗੇ ਖੇਤਰ ਵੀ ਇਸ ਤੋਂ ਪ੍ਰਭਾਵਿਤ ਹੋ ਸਕਦੇ ਹਨ ਜੇਕਰ ਸਥਿਰਤਾ ਲੰਬੇ ਸਮੇਂ ਤੱਕ ਬਣੀ ਰਹਿੰਦੀ ਹੈ ਤਾਂ ਨਿਰਯਾਤ ਆਯਾਤ ਲਈ ਹਵਾਈ ਅਤੇ ਸਮੁੰਦਰੀ ਰਸਤੇ ਰਾਹੀਂ ਮਾਲ ਪਾੜੇ ਅਤੇ ਬੀਮਾ ਪ੍ਰੀਮੀਅਮ ਦੀ ਲਾਗਤ ਵਧ ਸਕਦੀ ਹੈ ਇਹ ਇਰਾਨ ਇਰਾਕ ਦਾ ਜਗੜੇ ਦੇ ਅੰਦਰ ਇੱਕ ਤਰ੍ਹਾਂ ਜੋ ਬਾਗ سے ਮੇਵਾ ਆਤਾ ਹੈ ਪੈਟਰੋਲੀਅਮ ਪ੍ਰੋਡਕਟ ਹੈ ਉਹ ਸਭ ਹੀ ਮਹਿੰਗੇ ਹੋ ਜਾਣਗੇ सेकेंड अपने देश में अशांति फैलेगी। फॉरन से ज़्यादातर काजू है किशमिश है मेवा है खजूर है ये आती है वो महंगी हो जाएगी सेकेंड पेट्रोलियम प्रोडक्ट जितने भी है तेल है और ये पेट्रोल है डीजल है सभी महंगे हो जाएंगे इससे हमारा पारे के पर इफेक्ट पड़ेगा पब्लिक को दिक्कत आएगी हाँ जी सब ट्रांसपोर्ट है काम तो कम होगा ना जी पीछे से सप्लाई नहीं होगी तो आगे भी सप्लाई नहीं जाएगी तो फिर हर चीज़ की कहते दिक्कत आएगी जो कि बाहर से आती है जैसे ये मेवा आता है अफगानिस्तान से आता है ड्राई फ्रूट वगैरह वगैरह जैसे अब तेल की भी किल्लत तो होगी जैसे जो इन देशों से तेल आता है उसका भी फ़र्क पड़ेगा तो फिर सर चीज़ पड़ेगा फिर महंगाई भी बढ़ेगी जब चीज़ के अंदर कम होगी तो उसकी रेट भी ज़्यादा होंगे जितनी चीज़ कम होगी उतना प्राइस प्राइसर जाते जाएंगे तो फिर आम आदमी के लिए तो फिर ये मुश्किल होगी ना जी ये इसराइल और जो ये जंग चल रही है ईरान में इस पर जो है मार्केट पर बहुत असर पड़ा है मंदा बहुत ज़्यादा हो गया है क्योंकि व्यापारी वर्ग हर कोई पैनिक में है कि पता नहीं क्या हो जाना है तो इसके कारण व्यापार में बहुत ज़्यादा इफेक्ट पड़ा है तो ये जो है इससे ट्रांसपोर्ट क्या सब हर वर्ग को नुकसान है इसमें तो ये तो देखो जल्द से जल्द बंद होनी चाहिए ਮੀਨਸ ਲੜਾਈ ਕਰਕੇ ਪ੍ਰਭਾਵ ਪੈਣਾ ਹੀ ਪੈਣਾ ਹੈ ਜੀ ਪੈਟਰੋਲ ਵਗੈਰਾ ਮਹਿੰਗਾ ਹੋ ਜਾਣਾ ਪੈਟਰੋਲ ਮਹਿੰਗਾ ਹੋ ਗਿਆ ਹਰ ਚੀਜ਼ ਤੇ ਹੀ ਉਜ਼ਰਾ ਸਰ ਪੈਣਾ ਤੇ ਅੱਗੇ ਹੀ ਵਪਾਰ ਬਹੁਤ ਬੰਦਾ ਚੱਲਦਾ ਪਿਆ ਇਸ ਵੇਲੇ ਬਹੁਤ ਬੁਰੇ ਹਾਲਾਤ ਨੇ ਤੇ ਇਹਦਾ ਕੁਛ ਨਾ ਕੁਛ ਹਲਕਟਣਾ ਚਾਹੀਦਾ ਹੈ ਜਲਦੀ ਜਲਦੀ ਲੜਾਈ ਬੰਦ ਹੋਣੀ ਚਾਹੀਦੀ ਫਰਕ ਤੇ ਸਾਰਿਆਂ ਨੂੰ ਹੀ ਪੈਣਾ ਮੀਨਸ ਮੇਨ ਦੇ ਫਰਕ ਤੇ ਜੁੜਿਛ ਹੋ ਰਹੀ ਹੈ ਉਹਨਾਂ ਨੂੰ ਹੀ ਹੈ ਬਾਕੀ ਥੋੜਾ ਥੋੜਾ ਰਪੇ ਸਾਡੇ ਸ਼ੁਨੂ ਤੇ ਨਹੀਂ ਪੈਣਾ ਜੰਗ ਕਿਸੇ ਵੀ ਦੇਸ਼ ਦੀ ਹੋਵੇ ਉਸਦਾ ਅਸਰ ਪੂਰੀ ਦੁਨੀਆ ਦੇ ਵਪਾਰ ਤੇ ਪੈਂਦਾ ਹੈ ਇਸ ਵੇਲੇ ਈਰਾਨ ਤੇ ਇਜ਼ਰਾਈਲ ਆਹਮੋ ਸਾਹਮਣੇ ਨੇ ਤੇ ਹੁਣ ਇਸ ਵਿੱਚ ਅਮਰੀਕਾ ਵੀ ਸ਼ਾਮਲ ਹੋ ਚੁੱਕਾ ਹੈ ਉਧਰ ਟਰਾਂਸਪੋਰਟਰ ਤੇ ਵਪਾਰੀ ਵਰਗ ਜਿਹੜਾ ਹੈ ਉਹ ਪਰੇਸ਼ਾਨ ਹੈ ਉਹਨਾਂ ਦਾ ਆਖਣਾ ਹੈ ਕਿ ਜੇਕਰ ਇਹ ਸੰਘਰਸ਼ ਲੰਬਾ ਚੱਲਦਾ ਹੈ ਤਾਂ ਪੂਰੀ ਦੁਨੀਆ ਇਸ ਦੇ ਨਾਲ ਪ੍ਰਭਾਵਿਤ ਹੋਵੇਗੀ ਜੋ ਚਿੰਤਾ ਦਾ ਵਿਸ਼ਾ ਹੈ ਸੋ ਉਮੀਦ ਕਰਦੇ ਹਾਂ ਕਿ ਜਲਦੀ ਇਸ ਦਾ ਹੱਲ ਹੋਵੇਗਾ ਅੰਮ੍ਰਿਤਸਰ ਤੋਂ ਵਿਜੇ ਕੁਮਾਰ ਫਾਸਟਵੇ ਨਿਊਜ਼